ਅਕਾਲੀਆਂ ਦੀਆਂ ਚਿੱਠੀਆਂ ਤੇ ਦਰਬਾਰ ਸਾਹਿਬ ਤੇ ਅਟੈਕ ਹੁੰਦਾ ਹੈ। ਅਕਾਲੀਆਂ ਦੀ ਮਿਹਰਬਾਨੀ ਨਾਲ 78 ਚ ਸਿੰਘ ਮਾਰੇ ਜਾਂਦੇ ਆ ਤੇ ਦੋਸ਼ੀਆਂ ਨੂੰ ਫੀਤੀਆਂ ਲੱਗਦੀਆਂ ਨੇ। ਡੇਰੇਵਾਦ ਨੂੰ ਪਿਓ ਅਕਾਲੀ ਦਲ ਨੇ ਬਣਾਇਆ, ਮਾਫੀ ਅਕਾਲੀ ਦਲ ਨੇ ਦਿੱਤੀ ਹੈ। ਇਹੀ ਅਕਾਲੀ ਦਲ ਹੈ। ਇਹ ਹੁਣ ਇਹ ਦੱਸਣ, ਇਹ ਪੰਥਕ ਹੈ ਕਿ ਬਾਦਲ ਦਲ ਹੈ? ਇਹਨਾਂ ਨੂੰ ਹਾਸ਼ੀਏ ਤੇ ਲਿਆਉਣ ਵਾਲਾ ਗੁਰੂ ਗ੍ਰੰਥ ਸਾਹਿਬ ਹੈ, ਕਿਉਂਕਿ ਇਹਨਾਂ ਨੇ ਮਹਾਰਾਜ ਜੀ ਦੀ ਬੇਅਦਬੀ ਕਰਾਈ। ਤੇ ਕਿਹੜੇ ਮੂੰਹ ਨਾਲ ਇਹ ਅੱਜ ਅਕਾਲ ਤਖਤ ਤੇ ਜਾਣਗੇ? ਇਹੀ ਸੁਖਬੀਰ ਬਾਦਲ ਤੇ ਇਹੀ ਬੀਬੀ, ਇਹੀ ਭੂੰਦੜ, ਇਹੀ ਢੀਂਡਸੇ, ਇਹੀ ਚੰਦੂ ਮਾਜਰੇ ਪਿਤਾ ਕਹਿਣ ਵਾਲੇ, ਜਿਹੜੇ ਸੌਦੇ ਸਾਧ ਨੂੰ ਬਾਪੂ ਜੀ ਕਹਿੰਦੇ, ਪੰਥਕ ਹੋ ਸਕਦੇ ਕਦੇ?
ਬੀਬੀ ਜਗੀਰ ਕੌਰ ਕਹਿੰਦੇ ਨੇ, ਕਹਿੰਦੇ ਅਸੀਂ ਅਕਾਲੀ ਦਲ ਨੂੰ ਪੰਥਕ ਬਣਾਉਣਾ, ਹੁਣ ਲੋਕ ਸਾਨੂੰ ਪੰਜਾਬ ਦੇ ਪੰਥਕ ਨਹੀਂ ਮੰਨਦੇ।
ਪੰਜ ਵਾਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਰਿਹਾ ਆ ਤੇ ਬੀਬੀ ਪੰਜ ਵਾਰ ਤੂੰ ਉਹਨਾਂ ਦੀ ਮੰਤਰੀ ਮੰਡਲ 'ਚ ਰਹੀ ਹੈ ਤੇ ਬੀਬੀ ਤੂੰ ਪ੍ਰਧਾਨ ਵੀ ਸ਼੍ਰੋਮਣੀ ਕਮੇਟੀ 'ਚ ਰਹੀ ਹੈ, ਉਦੋਂ ਤੇਰੇ ਕੋਲ ਪੰਥ ਕਿਉਂ ਨਹੀਂ ਬਣ ਗਿਆ? ਹੁਣ ਕਿਹੜਾ ਪੰਥ ਬਣਾਉਣ ਚੱਲੀ? ਹੁਣ ਇਹਨਾਂ ਬਾਦਲ ਦਲੀਆਂ ਨੂੰ ਪੁੱਛੋ, ਤੁਸੀਂ ਪੁੱਛੋ ਵੀ ਤੁਸੀਂ ਉਹ ਇੱਕ ਗੱਲ ਕਹਿੰਦੇ ਹੁੰਦੇ ਨੇ ਕਿ ਖਾਣ ਪੀਣ ਨੂੰ ਉਹ ਬਾਂਦਰੀਆਂ ਕਿ ਲੂੰਬੜੀਆਂ ਤੇ ਟੰਬੇ ਖਾਣ ਨੂੰ ਰਿੱਛ। ਹੁਣ ਇਹ ਲੂੰਬੜੀਆਂ ਬਾਂਦਰੀਆਂ ਕੱਲਾ ਰਿੱਛ ਹੀ ਕੁੱਟ ਰਹੀਆਂ ਨੇ ਤੇ ਕੱਲਾ ਰਿੱਛ ਕੁੱਟਿਆਂ ਕੀ ਮਸਲਾ ਹੱਲ ਹੋ ਜੂ? ਇਹਨਾਂ ਨੂੰ ਇਹ ਪੁੱਛੋ ਵੀ ਤੁਸੀਂ ਅਕਾਲ ਤਖਤ ਸਾਹਿਬ ਤੇ ਜਾਣ ਦੀ ਗੱਲ ਕਰਦੇ, ਕਿਹੜਾ ਅਕਾਲ ਤਖਤ ਜਿਹਦੀ ਅਗਵਾਈ ਵੱਡੇ ਬਾਦਲ ਦੀ ਵਿੱਚ ਤੁਸੀਂ ਅਕਾਲ ਤਖਤ ਨੂੰ ਠੁੱਡ ਮਾਰੇ, ਜਥੇਦਾਰ ਨੂੰ ਗਲੋਂ ਫੜ ਕੇ ਕੰਧ ਨਾਲ ਮਾਰਿਆ? ਹੁਣ ਰਹੀ ਗੱਲ ਅਕਾਲੀ, ਅਕਾਲੀ ਸ਼ਬਦ ਜਿਹੜਾ ਅਕਾਲ ਨੂੰ ਮੰਨਣ ਵਾਲਾ ਹੈ, ਉਹ ਤੇ 550 ਸਾਲ ਪਹਿਲਾਂ ਵੀ ਸੀ, ਉਦੋਂ ਤੇ ਬਾਦਲ ਕੇ ਜੰਮੇ ਵੀ ਨਹੀਂ ਸਨ, ਤੇ ਹੁਣ ਇਹ ਮਰ ਵੀ ਜਾਣਗੇ ਤੇ ਅਕਾਲ ਤੇ ਅਕਾਲੀ ਸ਼ਬਦ ਕਿਤੇ ਨਹੀਂ ਜਾਣਾ।
ਵਡਾਲਾ ਸਾਹਿਬ, ਅੱਗੇ ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਦਾ ਗਾਹ ਪਿਆ ਹੋਇਆ, ਤੁਸੀਂ ਇਸ ਸਿਆਸੀ ਪਾਰਟੀ ਖੜ੍ਹੇ ਕਰਕੇ ਪੰਜਾਬ ਕਿਵੇਂ ਬਦਲੋਗੇ? ਵੱਖ-ਵੱਖ ਪਾਰਟੀਆਂ ਜਿਹੜੀਆਂ ਉਹ ਪੱਬਾਂ ਭਾਰ ਹੋ ਕੇ ਜ਼ੋਰ ਲਗਾਉਂਦੀਆਂ
ਨੇ। ਉਹਨਾਂ ਨੇ ਤੇ ਗਾਹ ਵਿਗਾੜਨ ਲਈ ਪਾਇਆ ਹੋਇਆ। ਔਰ ਸਿੰਘ ਸਾਹਿਬ ਰਣਜੀਤ ਸਿੰਘ ਨੂੰ ਜਲੀਲ ਕਰਕੇ ਲਾਹਿਆ ਗਿਆ। ਹੁਣ ਰਣਜੀਤ ਸਿੰਘ ਦੀ ਤਾਂ ਕੁਰਬਾਨੀ ਸੀ, ਉਹਨੇ ਕਿਤੇ ਨਾ ਕਿਤੇ ਵੱਡੀਆਂ ਗੱਲਾਂ ਕੀਤੀਆਂ, ਹੁਣ ਉਹਨੂੰ ਵੀ ਜਲੀਲ ਕਰਕੇ ਲਾਹਿਆ ਗਿਆ। ਫਿਰ ਬੀਬੀ ਜਗੀਰ ਕੌਰ ਪ੍ਰਧਾਨ ਬਣ ਕੇ ਤੇ ਕਹਿੰਦੀ ਮੈਂ ਵੱਡੀ ਹਾਂ, ਅਕਾਲ ਤਖਤ ਦਾ ਜਥੇਦਾਰ ਕੌਣ ਹੁੰਦਾ ਹੈ? ਗਿਆਨੀ ਪੂਰਨ ਸਿੰਘ ਨੂੰ ਜਲੀਲ ਕਿਹਨੇ ਕੀਤਾ ਸੀ? ਪੁੱਠੇ ਪੈਰੀਂ ਲਿਆਉਣ ਵਾਲੀ ਇਹੀ ਬੀਬੀ ਪ੍ਰਧਾਨ ਸੀਗੀ। ਇਹ 2015 ਤੋਂ ਲੈ ਕੇ 18 ਤੱਕ ਦੀ ਪੜਤਾਲ ਹੈ, ਜਿਹੜੀ 1996 ਤੋਂ ਲੈ ਕੇ 2024 ਤੱਕ ਉਹ ਤੇ ਪੈਂਡਿੰਗ ਪਈ ਹੈ। ਉਹ ਜਿੰਨੇ ਪ੍ਰਧਾਨ ਬਣੇ ਨੇ ਉਹਦੇ ਵਿੱਚ ਲੌਂਗੋਵਾਲ ਵੀ ਆਊ, ਬੀਬੀ ਵੀ ਆਉਣਗੇ, ਹੋਰ ਵੀ ਆਉਣਗੇ, ਬਡੂੰਗਰ ਸਾਹਿਬ ਵੀ ਆਉਣਗੇ, ਮੱਕੜ ਸਾਹਿਬ ਵੀ ਆਉਣਗੇ, ਭਾਵੇਂ ਮੜ੍ਹੀਆਂ ਤੇ ਚਲੇ ਗਏ, ਇਤਿਹਾਸ ਤਾਂ ਇੱਥੇ ਹੀ ਪਿਆ ਸਾਰਾ।
ਜਿਹੜਾ ਤੁਸੀਂ ਜਥੇਬੰਦੀ ਕੀਤੀ ਹੈ ਸ਼ੇਰੇ ਪੰਜਾਬ ਦਲ, ਉਹਦੇ ਵਿੱਚ ਭਾਈ ਅੰਮ੍ਰਿਤਪਾਲ ਜਾਂ ਫਿਰ ਸਰਬਜੀਤ ਸਿੰਘ ਖਾਲਸਾ ਦੀ ਸ਼ਮੂਲੀਅਤ ਹੋ ਸਕਦੀ ਆ? ਉਹ ਇਸ ਜਥੇਬੰਦੀ ਦੇ ਨਾਲ, ਇੱਕ ਸਿਆਸੀ ਪਾਰਟੀ ਦੇ ਨਾਲ ਜੁੜ ਸਕਦੇ ਆ? ਤੁਸੀਂ ਉਹਨਾਂ ਨੂੰ ਜੋੜਨ ਦੀ ਕੋਸ਼ਿਸ਼ ਕਰੋਗੇ?
ਹੁਣ ਅੱਜ ਜਿਹੜੇ ਇਕੱਠੇ ਹੋਣਗੇ, ਇਹਨਾਂ ਨੂੰ ਪੁੱਛਿਆ ਜਾਏ ਵੀ ਕਿਹੜੇ ਅਕਾਲ ਤਖਤ ਤੇ, ਕਿਹੜੇ ਜਥੇਦਾਰ ਕੋਲੇ ਤੇ ਕਿਹੜੀ ਗੁਨਾਹਾਂ ਦੀ ਪੰਡ ਲੈ ਕੇ ਚੱਲਿਓ ਜਿਹਦੀ ਮਾਫੀ ਮੰਗਣੀ, ਤੇ ਕਿਹੜਾ ਜੱਜ ਹੋਊ ਜਿਹੜਾ 420 ਕਤਲ ਕੇਸ ਦੀ ਮਾਫੀ ਦੇ ਦੂ।
2024 ਦੀਆਂ ਲੋਕ ਸਭਾ ਚੋਣਾਂ ਤੋਂ ਬਾਅਦ ਸਿਆਸਤ ਦੇ ਵਿੱਚ ਭੁਚਾਲ ਆਇਆ ਹੋਇਆ, ਜਿੱਥੇ ਅਕਾਲੀ ਦਲ ਦੇ ਵਿੱਚ ਕਾਟੋ ਕਲੇਸ਼ ਨਹੀਂ ਖਤਮ ਹੋ ਰਿਹਾ, ਉੱਥੇ ਹੀ ਪੰਥਕ ਹੋਕਾ ਲਹਿਰ ਦੇ ਆਗੂ ਭਾਈ ਬਲਦੇਵ ਸਿੰਘ ਵਡਾਲਾ ਹੋਣਾਂ ਵੱਲੋਂ ਵੀ ਇੱਕ ਨਵੀਂ ਸਿਆਸੀ ਪਾਰਟੀ ਦਾ ਗਠਨ ਕਰ ਦਿੱਤਾ ਗਿਆ ਵਾ, ਜਿਸ ਦਾ ਨਾਂ ਸ਼ੇਰੇ ਪੰਜਾਬ ਦਲ। ਭਾਈ ਬਲਦੇਵ ਸਿੰਘ ਵਡਾਲਾ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਪਤਾ ਲੱਗਾ ਸੀ ਤੁਸੀਂ ਇੱਕ ਸਿਆਸੀ ਪਾਰਟੀ ਦਾ ਜਿਹੜਾ ਉਹ ਗਠਨ ਕਰ ਦਿੱਤਾ ਗਿਆ, ਕੀ ਸੋਚ ਕੇ ਜਿਹੜਾ ਇਸ ਜਥੇਬੰਦੀ ਦਾ ਲਾ ਲਓ ਜਾਂ ਇਸ ਗਠਨ ਦਾ ਜਿਹੜਾ ਨਾਂ ਰੱਖਿਆ ਹੋਇਆ?
ਇਹ ਸਾਰਾ ਪੰਜਾਬ ਸੋਚ ਰਿਹਾ ਤੇ ਉਸ ਪੰਜਾਬ ਦਾ ਇੱਕ ਬਸ਼ਿੰਦਾ ਮੈਂ ਵੀ ਆ ਕਿ ਸ਼ੇਰੇ ਪੰਜਾਬ ਦੇ ਅੱਖਾਂ ਮੀਟਣ ਤੋਂ ਬਾਅਦ ਪੰਜਾਬ ਦੇ ਲੋਕਾਂ ਲਈ, ਪੰਜਾਬ ਲਈ, ਪੰਜਾਬੀਅਤ ਲਈ ਮਨੁੱਖੀ ਅਧਿਕਾਰਾਂ ਦੀ ਸਹੀ ਮਾਇਨਿਆਂ 'ਚ ਤਰਜਮਾਨੀ ਕਰਨ ਵਾਲੀ ਨਾ ਤਾਂ ਕੋਈ ਸਰਕਾਰ ਆਈ, ਨਾ ਕੋਈ ਆਗੂ ਮਿਲਿਆ। ਚਾਹੇ ਗੋਰੇ ਸਰਕਾਰ ਸੀਗੀ, ਚਾਹੇ ਕਾਂਗਰਸ ਦੀ ਸਰਕਾਰ ਸੀ, ਚਾਹੇ ਅਕਾਲੀ ਬੀਜੇਪੀ ਬਣੀ ਤੇ ਚਾਹੇ ਅੱਜ ਆਪ ਵਾਲਿਆਂ ਦੀ ਸਰਕਾਰ ਬਣੀ, ਪੰਜਾਬ ਸਾਰਿਆਂ ਦਾ ਬਣਿਆ, ਪਰ ਇਹ ਪੰਜਾਬ ਦੇ ਨਹੀਂ ਬਣੇ। ਦੂਸਰੇ ਪਾਸੇ ਸ਼ੇਰੇ ਪੰਜਾਬ ਦੀ ਜਿਹੜੀ ਭਰਪਾਈ ਸੀ ਉਹ ਨਹੀਂ ਹੋਈ, ਜਿਸ ਦੇ ਕਾਰਨ ਅੱਜ ਪੰਜਾਬ ਦਾ ਨੌਜਵਾਨ ਨਿਰਾਸ਼ਾਵਾਦੀ ਆਪਣੇ ਆਪ ਨੂੰ ਲਵਾਰਸ ਸਮਝਣ ਲੱਗਿਆ ਆ ਕਿ ਜਿਹੜਾ ਵੀ ਦਿੱਲੀ ਤੋਂ ਪਰੋਸ ਕੇ ਮੁੱਖ ਮੰਤਰੀ ਆਉਂਦਾ ਹੈ, ਉਹ ਇਮੋਸ਼ਨਲ ਬਲੈਕਮੇਲ ਕਰਕੇ ਸਾਡੇ ਜਜ਼ਬਾਤਾਂ ਨਾਲ ਖੇਡ ਕੇ ਵੋਟਾਂ ਲੈਣ ਤੋਂ ਬਾਅਦ ਬੋਲੀ ਦਿੱਲੀ ਦੀ ਬੋਲਦਾ ਨਜ਼ਰ ਆਉਂਦਾ ਹੈ, ਪਰ ਸ਼ੇਰੇ ਪੰਜਾਬ ਵਾਲੀ ਬੋਲੀ ਬੰਦ ਹੋ ਗਈ, ਜਿਹਦੇ ਕਾਰਨ ਸਾਡੇ ਹਰ ਪੱਖ ਤੋਂ ਨੁਕਸਾਨ ਹੋਏ। ਚਾਹੇ ਉਹ ਪਾਣੀਆਂ ਦੀ ਗੱਲ ਸੀ, ਪੰਜਾਬ ਦੀ ਗੱਲ ਸੀ, ਪੰਜਾਬ ਵਿੱਚ ਨਸ਼ਿਆਂ ਦੀ ਦਲਦਲ, ਬੇਰੁਜ਼ਗਾਰੀ ਦੀ ਦਲਦਲ, ਕਰਜ਼ੇ ਦੀ ਦਲਦਲ, ਕਿਸਾਨੀ ਸੜਕਾਂ ਤੇ ਆ ਗਈ ਲੋਕਾਂ ਦਾ ਢਿੱਡ ਭਰਨ ਵਾਲੀ, ਮਜ਼ਦੂਰ ਦੁਖੀ, ਮੁਲਾਜ਼ਮ ਦੁਖੀ, ਇੱਥੋਂ ਦਾ ਵਾਤਾਵਰਨ ਲੁੱਟਿਆ ਗਿਆ। ਹਰ ਪੱਖ ਤੋਂ ਪੀੜਤ ਕਰਨ ਤੋਂ ਬਾਅਦ ਜਿਨ੍ਹਾਂ ਨੇ ਆਵਾਜ਼ ਚੁੱਕੀ ਜੇਲ੍ਹਾਂ 'ਚ ਬੰਦ ਕਰ ਦਿੱਤੇ ਗਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਸਮੁੱਚੀ ਮਾਨਵਤਾ ਨੂੰ ਕਲਾਵੇ 'ਚ ਲਈ ਬੈਠੇ ਨੇ, ਉਹਨਾਂ ਨੂੰ ਸੜਕਾਂ ਤੇ ਰੋਲ ਦਿੱਤਾ। 328 ਪਾਵਨ ਸਰੂਪ ਚੋਰੀ ਵੇਚ ਦਿੱਤੇ, ਜਿਨ੍ਹਾਂ ਦਾ ਇਨਸਾਫ ਅੱਜ ਤੱਕ ਨਹੀਂ ਮਿਲਿਆ। ਕੁੱਲ ਮਿਲਾ ਕੇ ਸੰਵਿਧਾਨ ਕਾਨੂੰਨ ਗੱਡੀ ਚਾੜ੍ਹ ਕੇ ਜਮਹੂਰੀਅਤ ਨੂੰ ਸ਼ਰਮਸਾਰ ਤੇ ਜਲਾਲਤ ਦੇ ਵਿੱਚ ਧੱਕਿਆ ਗਿਆ, ਜਿਹਦੇ ਕਾਰਨ ਅੱਜ ਹਰ ਨੌਜਵਾਨ ਲੋੜ ਸਮਝਦਾ ਕਿ ਸਾਨੂੰ ਖੇਤਰੀ ਪਾਰਟੀ, ਸਾਨੂੰ ਆਪਣਾ ਕੋਈ ਦਲ ਮਿਲੇ ਜਿਹਦੇ ਤੇ ਖਲੋ ਕੇ ਉਹ ਆਪਣੀ ਗੱਲ ਰੱਖ ਸਕਣ। ਇਸ ਲਈ ਇਹ ਸਾਰੀਆਂ ਚੀਜ਼ਾਂ ਨੂੰ ਵੇਖਦਿਆਂ, ਮੁੱਖ ਲੋੜ ਸਮਝਦਿਆਂ ਅਸੀਂ 185ਵੀਂ ਬਰਸੀ ਸ਼ੇਰੇ ਪੰਜਾਬ ਹੋਣਾਂ ਦੀ ਜਦੋਂ ਮਨਾਈ, ਬਾਬਾ ਬੰਦਾ ਸਿੰਘ ਬਹਾਦਰ ਔਰ ਸਿੱਖ ਮਿਸਲਾਂ ਤੇ ਸ਼ੇਰੇ ਪੰਜਾਬ ਵੱਲੋਂ ਜਿਹੜੀ ਸਰਕਾਰੀ ਖਾਲਸਾ ਸਥਾਪਿਤ ਕੀਤੀ ਗਈ ਸੀ, ਉਸ ਦੀ ਮੁੜ ਤਰਜਮਾਨੀ ਤੇ ਪੰਜਾਬ ਦੇ ਹੱਕ ਹਕੂਕ ਜਿਉਂਦੇ ਰੱਖਣ ਲਈ ਤੇ ਪੰਜਾਬ ਨੂੰ ਦੁਨੀਆ ਦੇ ਨਕਸ਼ੇ ਤੇ ਜਿਉਂਦਾ ਰੱਖਣ ਵਾਸਤੇ ਅਸੀਂ ਕੱਲ੍ਹ ਚੰਡੀਗੜ੍ਹ ਵਿਖੇ ਸ਼ੇਰੇ ਪੰਜਾਬ ਦਲ ਦਾ ਐਲਾਨ ਕੀਤਾ ਹੈ।
ਭਾਈ ਸਾਹਿਬ, ਗੱਲ ਕਰੀਏ ਸ਼ੇਰੇ ਪੰਜਾਬ ਦੀ ਗੱਲ ਕਰੀਏ ਤਾਂ ਉਹਨਾਂ ਦੇ ਰਾਜ ਨੂੰ ਸਿੱਖ ਰਾਜ ਕਿਹਾ ਜਾਂਦਾ ਸੀ। ਭਾਈ ਬਲਦੇਵ ਸਿੰਘ ਵਡਾਲਾ ਵੀ ਉਸੇ ਸੋਚ ਤੇ ਚੱਲਣ ਵਾਲੇ ਕਿ ਸਾਨੂੰ ਸਿੱਖ ਰਾਜ ਚਾਹੀਦਾ। ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਹਰ ਧਰਮਾਂ ਦੇ ਲੋਕ ਵਸਦੇ ਨੇ।
ਸਿੱਖ ਰਾਜ ਤੋਂ ਭਾਵ ਉਹ ਰਾਜ, ਨਰੋਲ ਰਾਜ, ਸਰਕਾਰੀ ਖਾਲਸਾ ਤੋਂ ਭਾਵ ਉਹ ਰਾਜ ਜਿਹੜਾ ਲੋਕਾਂ ਦਾ ਰਾਜ ਹੈ, ਲੋਕ ਨੀਤੀ ਦਾ ਰਾਜ ਹੈ, ਨੇਤਾ ਨੀਤੀ ਦਾ ਨਹੀਂ, ਜਿੱਥੇ ਜਮਹੂਰੀਅਤ ਲਈ ਸੰਵਿਧਾਨ ਤੇ ਕਾਨੂੰਨ ਕੰਮ ਕਰਦੇ ਨੇ। ਇਹ ਨਹੀਂ ਕਿ ਜਮਹੂਰੀਅਤ ਦੀ ਬਲੀ ਲੈ ਕੇ ਸੰਵਿਧਾਨ ਕਾਨੂੰਨ ਨੂੰ ਇੱਕ ਪਾਸੇ ਕਰ ਦਿਓ। ਇਸ ਲਈ ਇਹ ਮੈਂ ਕਹਿਣਾ ਚਾਹੂੰਗਾ, ਉਸ ਰਾਜ ਵਿੱਚ ਹਿੰਦੂ ਭਰਾ ਵੀ ਬੈਠੇ ਨੇ, ਮੁਸਲਮ ਭਰਾ ਵੀ ਬੈਠੇ ਨੇ, ਸਿੱਖ ਵੀ ਬੈਠੇ ਨੇ। ਤੇ ਸ਼ੇਰੇ ਪੰਜਾਬ ਨੂੰ ਸਿੱਖਾਂ ਦਾ ਰਾਜ ਇਸ ਕਰਕੇ ਕਿਹਾ ਜਾਂਦਾ ਸੀ ਕਿ ਸਿੱਖ ਕੁਆਲਿਟੀ ਬਣ ਕੇ ਸ਼ੇਰੇ ਪੰਜਾਬ ਸਿੱਖੀ ਸਰੂਪ 'ਚ ਬੈਠਾ ਸੀਗਾ, ਇਸ ਲਈ ਉਹਨੂੰ ਕਹਿੰਦੇ ਸਨ। ਜੇ ਗਿਣਤੀ ਦੀ ਗੱਲ ਕਰੋ, ਉਸ ਵਕਤ ਸਿੱਖਾਂ ਦੀ ਗਿਣਤੀ ਘੱਟ ਸੀ, ਵੱਧ ਗਿਣਤੀ ਹਿੰਦੂ ਭਰਾਵਾਂ ਦੀ ਤੇ ਮੁਸਲਮ ਭਰਾਵਾਂ ਦੀ ਸੀਗੀ। ਤੇ ਤੁਸੀਂ ਦੇਖੋ ਕਿ ਮੁਸਲਮ ਤੇ ਸਿੱਖ ਹਿੰਦੂ ਭਰਾਵਾਂ ਨੇ ਸਰਕਾਰੀ ਖਾਲਸਾ ਨੂੰ 40 ਸਾਲ ਜਿਉਂਦਾ ਰੱਖਿਆ, 4 ਦਿਨ ਨਹੀਂ ਪ੍ਰਧਾਨ ਰਹਿਣ ਦਿੰਦੇ। ਤੇ ਜੇ 40 ਸਾਲ ਸ਼ੇਰੇ ਪੰਜਾਬ ਨੇ ਪ੍ਰਧਾਨਗੀ ਕੀਤੀ, ਸੇਵਾਦਾਰੀ ਕੀਤੀ, ਉਹਦੇ ਜਾਣ ਤੋਂ ਬਾਅਦ 10 ਸਾਲ ਮੁੜ ਲੱਗੇ ਨੇ ਉਹਨਾਂ ਦੇ ਰਾਜ ਨੂੰ ਖਤਮ ਕਰਦਿਆਂ ਵਿਰੋਧੀਆਂ ਵੱਲੋਂ। ਪਰ ਉੱਥੇ ਜਿਹੜੇ ਹਿੰਦੂ ਤੇ ਮੁਸਲਿਮ ਭਰਾ ਸੀਗੇ, ਉਹਨਾਂ ਨੇ ਕਿਤੇ ਨਾ ਕਿਤੇ ਵੱਡਾ ਮੋਢਾ ਵੀ ਦਿੱਤਾ ਆ। ਸਿੱਖ ਪੰਥ ਨੇ ਐਵੇਂ ਸਰਕਾਰ ਨਹੀਂ ਚਲਾ ਲਈ। ਤੇ ਇਸ ਲਈ ਸਰਕਾਰੀ ਖਾਲਸਾ ਤੋਂ ਭਾਵ ਨਰੋਲ ਉਹ ਸਰਕਾਰ ਜਿਹੜੀ ਮਨੁੱਖੀ ਅਧਿਕਾਰਾਂ ਨੂੰ ਸਮਰਪਿਤ ਹੈ, ਨਾ ਕਿ ਆਪਣੀਆਂ ਕੁਰੀਤੀਆਂ ਤੇ ਮਾੜੀਆਂ ਗੱਲਾਂ ਨੂੰ ਲੁਕਾਉਣ ਖਾਤਰ ਮਨੁੱਖੀ ਅਧਿਕਾਰਾਂ ਦੀ ਬਲੀ ਲੈ ਲਏ। ਇਸ ਲਈ ਉਹ 'ਚ ਮੋਹਕਮ ਚੰਦ ਵੀ ਬੈਠੇ ਨੇ, ਉਹਦੇ 'ਚ ਅਜ਼ੀਜ਼ੁਦੀਨ ਵੀ ਬੈਠੇ ਨੇ, ਉਹ 'ਚ ਹਰੀ ਸਿੰਘ ਨਲੂਆ ਵੀ ਬੈਠੇ।
ਵਡਾਲਾ ਸਾਹਿਬ, ਅੱਗੇ ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਦਾ ਗਾਹ ਪਿਆ ਹੋਇਆ, ਤੁਸੀਂ ਇਸ ਸਿਆਸੀ ਪਾਰਟੀ ਖੜ੍ਹੀ ਕਰਕੇ ਪੰਜਾਬ ਕਿਵੇਂ ਬਦਲੋਗੇ? ਵੱਖ-ਵੱਖ ਪਾਰਟੀਆਂ ਜਿਹੜੀਆਂ ਉਹ ਪੱਬਾਂ ਭਾਰ ਹੋ ਕੇ ਜ਼ੋਰ ਲਗਾਉਂਦੀਆਂ
ਨੇ। ਉਹਨਾਂ ਨੇ ਤੇ ਗਾਹ ਵਿਗਾੜਨ ਲਈ ਪਾਇਆ ਹੋਇਆ। ਹੁਣ ਗਾਹ ਵਿਗਾੜ ਵਾਲਿਆਂ ਦੀ ਗਿਣਤੀ ਦੇ ਨਾਲ ਟੱਕਰ ਲੈਣੀ, ਉਹਦੇ ਵਿੱਚ ਅਸੀਂ ਇਕੱਲੇ ਹੀ ਆ ਜੀ। ਇਹ ਹੁਣ ਪੰਜਾਬ ਨੇ ਵੇਖਣਾ ਆ। ਇੱਥੇ ਵੀ ਉਹੀ ਹਾਲਤ ਹੀ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਆਲੇ ਦੁਆਲੇ 22 ਧਾਰ ਦੇ ਰਾਜੇ ਨੇ, ਮੁਗਲੀਆ ਸਲਤਨਤ ਹੈ, ਉਹ ਮਨੁੱਖੀ ਅਧਿਕਾਰਾਂ ਨੂੰ ਕੁਚਲ ਦੇਣਾ ਚਾਹੁੰਦੀ ਹੈ, ਪਰ ਗੁਰੂ ਸਾਹਿਬ ਇਕੱਲੇ ਸੀਗੇ। ਦੂਸਰੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਵੀ ਤਾਂ ਇਕੱਲਾ ਹੀ ਸੀ। ਫਿਰ 12 ਮਿਸਲਾਂ ਦਾ ਜਨਮ ਬਾਅਦ ਚ ਹੋਇਆ ਤੇ ਸ਼ੇਰੇ ਪੰਜਾਬ ਫਿਰ ਆ ਕੇ ਡਟਿਆ। ਇਸ ਲਈ ਜਿਹੜੇ 1.25 ਲੱਖ ਸੇ ਇੱਕ ਲੜਾਊਂ ਗੁਰੂ ਗੋਬਿੰਦ ਸਿੰਘ ਸਾਹਿਬ, ਖੁਦ ਤੇ ਮਾਣ ਨਹੀਂ, ਖੁਦਾ ਤੇ ਮਾਣ ਹੈ। ਅਸੀਂ ਇਕੱਲੇ ਕੋਈ ਨਹੀਂ, ਪੰਜਾਬ, ਪੰਥ, ਗੁਰੂ ਗ੍ਰੰਥ ਤੇ ਤੁਹਾਡੇ ਵਰਗੇ ਜਿਹੜੇ ਪੱਤਰਕਾਰ ਭਰਾ ਨੇ, ਜਿਨ੍ਹਾਂ ਨੇ ਸਾਡੀ ਆਵਾਜ਼ ਲੋਕਾਂ ਤੱਕ ਲੈ ਕੇ ਜਾਣੀ ਹੈ। ਔਰ ਸਾਡੀ ਆਵਾਜ਼ ਜਿਹੜੀ ਹੈ, ਸਾਡੀ ਨਹੀਂ, ਉਹ ਮਾਨਵਤਾ ਦੀ ਆਵਾਜ਼ ਹੈ। ਅਸੀਂ ਅੱਜ ਪਬਲਿਕ ਪ੍ਰਾਪਰਟੀ ਬਣ ਗਏ, ਅਸੀਂ ਕੋਈ ਪਰਸਨਲੀ ਪ੍ਰਾਪਰਟੀ ਨਹੀਂ ਰਹੇ। ਇਸ ਲਈ ਇੱਥੇ ਤੁਹਾਡਾ ਵੱਡਾ ਯੋਗਦਾਨ ਹੋਊਗਾ। ਤੇ ਮੈਂ ਦਾਅਵੇ ਨਾਲ ਕਹਿਣਾ ਵੀ ਜੇ ਝੂਠੇ ਕਿੰਨਾ ਕੁ ਚਿਰ ਗੁੰਮਰਾਹ ਕਰ ਸਕਦੇ ਸੀ? ਅੱਜ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ, ਆ ਗਏ ਸੜਕਾਂ ਤੇ। ਇਸ ਲਈ ਇੱਕ ਬੰਨੇ ਉਹ ਚੰਡਾਲ ਚੌਂਕੜੀ ਲੁੱਟ ਕੇ ਖਾਣ ਵਾਲੀ ਹੈ ਤੇ ਇੱਕ ਬੰਨੇ ਹਾ ਦਾ ਨਾਅਰਾ ਮਾਰਨ ਵਾਲਾ ਕੱਲਾ ਮਲੇਰ ਕੋਟਲਾ ਸੀਗਾ, ਹਨਾ, ਨਵਾਬ। ਅੱਜ ਮਲੇਰ ਕੋਟਲਾ ਨਵਾਬ ਪੂਰੀ ਜੁੰਡਲੀ 'ਚ ਕੱਲਾ ਸੀ ਤੇ ਜੁੰਡਲੀ ਨੂੰ ਯਾਦ ਕੋਈ ਨਹੀਂ ਕਰਦਾ, ਪਰ ਮਲੇਰ ਕੋਟਲਾ ਨਵਾਬ ਮੁਹੰਮਦ ਸ਼ੇਰ ਖਾਂ ਜਿਹੜਾ ਸੀਗਾ, ਸਿੱਖਾਂ ਦੇ ਦਿਲਾਂ 'ਚ, ਤੇ ਸਿੱਖਾਂ ਨੂੰ ਛੱਡੋ, ਹਰ ਇੱਕ ਬੰਦਾ ਜਿਹੜਾ ਵੀ ਸਾਹਿਬਜ਼ਾਦਿਆਂ ਨੂੰ ਪਿਆਰ ਕਰਦਾ ਹੈ, ਉਸ ਕੁਰਬਾਨੀ ਨੂੰ ਸਮਰਪਿਤ ਹੁੰਦਾ ਹੈ, ਉਹ ਸਾਰਿਆਂ ਦੇ ਦਿਲਾਂ 'ਚ ਉਹ ਸ਼ੇਰ ਖਾਂ ਮੁਹੰਮਦ ਵਸਦਾ ਹੈ।
ਵਡਾਲਾ ਸਾਹਿਬ, ਪੰਜਾਬ ਦੇ ਵਿੱਚ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਧਾਰਮਿਕ ਜਿਹੜੀਆਂ ਜਥੇਬੰਦੀਆਂ ਲਾ ਲਓ ਜਾਂ ਫਿਰ ਧਾਰਮਿਕ ਜਿਹੜੀਆਂ ਸਿਆਸੀ ਪਾਰਟੀਆਂ ਬਣੀਆਂ ਹੋਈਆਂ, ਜਿਨ੍ਹਾਂ ਨੇ ਚੋਣਾਂ ਵੀ ਇਸ ਵਾਰੀ ਲੜੀਆਂ, ਭਾਵੇਂ ਉਹ ਸਿਮਰਨਜੀਤ ਮਾਨ ਹੋਣਾਂ ਦੀ ਗੱਲ ਕਰੀਏ, ਫਿਰ ਆਜ਼ਾਦ ਉਮੀਦਵਾਰ ਵੀ ਜਿੱਤੇ ਨੇ। ਪੰਜਾਬ ਦੀ ਗੱਲ ਕਰੀਏ, ਪੰਜਾਬ ਇਸ ਸਮੇਂ ਕੁਰਬਾਨੀਆਂ ਨਾਲ ਭਰਿਆ ਪਿਆ। ਉਹ ਕੁਰਬਾਨੀਆਂ ਵਾਲੇ ਲੋਕ ਭਾਈ ਬਲਦੇਵ ਸਿੰਘ ਵਡਾਲਾ ਅੱਗੇ ਲੈ ਕੇ ਆਉਣਗੇ ਇਸ ਜਿਹੜੀ ਜਥੇਬੰਦੀ ਖੜ੍ਹੀ ਕੀਤੀ ਹੈ, ਜਿਹੜੀ ਸਿਆਸੀ ਪਾਰਟੀ?
ਨਹੀਂ, ਇੱਥੇ ਵਡਾਲਾ ਅੱਗੇ ਨਹੀਂ ਆ ਰਿਹਾ, ਇੱਥੇ ਬਾਬਾ ਬੰਦਾ ਸਿੰਘ ਬਹਾਦਰ ਆ ਰਿਹਾ। ਸਿੱਖ ਮਿਸਲਾਂ ਨੇ, ਸ਼ੇਰੇ ਪੰਜਾਬ ਹੈ, ਉਹ ਖਾਲਸਾਈ ਹੋਂਦ ਹੈ ਜਿਨਨੇ ਸਮੁੱਚੀ ਮਾਨਵਤਾ ਨੂੰ ਉਹਨਾਂ ਦੇ ਹੱਕ ਹਕੂਕ ਲੈ ਕੇ ਦਿੱਤੇ ਹੈ। ਹੁਣ ਬੰਦਾ ਸਿੰਘ ਬਹਾਦਰ ਜਦੋਂ ਖਾਲਸਾ ਰਾਜ ਦੀ ਸਥਾਪਤੀ ਕਰਦੇ ਹੈ, ਕੋਈ ਹਿੰਦੂ ਇਹ ਨਹੀਂ ਕਹਿ ਸਕਦਾ ਵੀ ਉਹ ਹਿੰਦੂਆਂ ਨੂੰ ਜ਼ਮੀਨ ਮਿਲੀ ਨਹੀਂ ਜੀ, ਸਿੱਖਾਂ ਨੂੰ ਦੇ ਗਏ, ਤੇ ਸਿੱਖ ਇਹ ਨਹੀਂ ਕਹਿ ਸਕਦੇ ਵੀ ਸਿੱਖਾਂ ਨੂੰ ਦਿੱਤੀ, ਮੁਸਲਮਾਨਾਂ ਨੂੰ ਨਹੀਂ ਮਿਲੀ। ਉੱਥੇ ਤੇ ਜਿਹਦੀ ਜਿਹਦੀ ਜ਼ਮੀਨ ਜਿੱਥੇ ਜਿੱਥੇ ਸੀ, ਸਾਰਿਆਂ ਦੇ ਹੱਕ ਬਹਾਲ ਹੋਏ ਆ। ਇਸ ਲਈ ਇਹ ਵਡਾਲੇ ਦਾ ਧੜਾ ਨਾ ਸਮਝਣਾ, ਇਹ ਸ਼ੇਰੇ ਪੰਜਾਬ ਦਲ ਹੈ। ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਖੰਡੇ ਦੀ ਪੌਲ ਵਿੱਚੋਂ ਇਹ ਸੋਚ ਨਿਕਲੀ ਹੋਈ ਹੈ। ਸਰਬੱਤ ਦੇ ਭਲੇ ਦੀ ਗੱਲ ਹੈ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ ਦੀ ਗੱਲ ਹੈ। ਇੱਥੇ ਇਹ ਨਾ ਕਹੋ ਵੀ ਸ਼ਾਇਦ ਵੀ ਜਿਹੜੇ ਸਿੱਖੀ ਸਰੂਪ 'ਚ ਹੋਣਗੇ ਉਹ ਵਡਾਲਾ ਉੱਧਰ ਜਾਊ ਤੇ ਇੱਧਰ ਆਉਣਗੇ। ਨਹੀਂ, ਸਿੱਖੀ ਸਰੂਪ ਤੋਂ ਹਟ ਕੇ ਦੇਖੋ, ਜਿਹੜੇ ਪੰਜਾਬ, ਪੰਜਾਬੀ, ਪੰਜਾਬੀਅਤ, ਮਨੁੱਖੀ ਅਧਿਕਾਰਾਂ ਲਈ, ਕਾਨੂੰਨ ਸੰਵਿਧਾਨ ਲਈ ਮੁਸਲਿਮ ਹੋਣਗੇ ਜਾਂ ਹਿੰਦੂ ਭਰਾ ਹੋਣਗੇ, ਅਸੀਂ ਤੇ ਉਹਨਾਂ ਨਾਲ ਵੀ ਗਲ ਨਾਲ ਲਾ ਕੇ ਚੱਲਾਂਗੇ।
ਵਡਾਲਾ ਸਾਹਿਬ, ਅਕਾਲੀ ਦਲ ਦੀ ਗੱਲ ਕਰੀਏ ਤੇ ਅਕਾਲੀ ਦਲ ਦੇ ਵਿੱਚ ਕਾਟੋ ਕਲੇਸ਼ ਜਿਹੜਾ ਉਹ ਲਗਾਤਾਰ ਵਧਦਾ ਜਾ ਰਿਹਾ। ਦੂਜਾ ਧੜਾ ਜਿਹੜਾ ਉਹ ਖੜ੍ਹਾ ਹੋ ਗਿਆ, ਉਹ ਕਹਿੰਦੇ ਨੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਹ ਦਿਓ। ਤੁਸੀਂ ਕਿਵੇਂ ਵੇਖਦੇ ਹੋ ਜਿਹੜਾ ਧੜਾ ਖੜ੍ਹਾ ਹੋਇਆ, ਉਹਨੂੰ ਬਾਗੀ ਧੜੇ ਦਾ ਨਾਂ ਦਿੱਤਾ ਜਾ ਰਿਹਾ? ਵਾਕਈ ਸੱਚਾਈ ਉਹਨਾਂ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਨੂੰ ਉਤਾਰ ਦੇਣਾ ਚਾਹੀਦਾ ਪ੍ਰਧਾਨਗੀ ਤੋਂ?
ਨਹੀਂ, ਇਹ ਭੁਲੇਖਾ ਆ, ਬੜਾ ਤਗੜਾ ਡਰਾਮਾ ਖੇਡਿਆ ਜਾ ਰਿਹਾ। ਇਹ ਪਹਿਲਾਂ ਵੀ ਖੇਡਦੇ ਆਏ ਤੇ ਹੁਣ ਵੀ ਖੇਡ ਰਹੇ ਆ, ਪਰ ਹੁਣ ਸੋਸ਼ਲ ਮੀਡੀਆ ਨੇ ਇਹਨਾਂ ਦੀ ਜਾਨ ਕੱਢੀ ਹੋਈ ਹੈ, ਕਿਉਂਕਿ ਹਰ ਗੱਲ ਹਰ ਬੰਦੇ ਤੱਕ ਜਾ ਰਹੀ ਹੈ। ਅੱਗੇ ਚੰਦ ਬੰਦਿਆਂ ਨੂੰ ਇਹ ਫੜ ਲੈਂਦੇ ਸੀ ਵੀ ਸਾਡੀ ਗੱਲ ਬਾਹਰ ਨਾ ਨਿਕਲੇ। ਹੁਣ ਰਹੀ ਗੱਲ ਅਕਾਲੀ, ਅਕਾਲੀ ਸ਼ਬਦ ਜਿਹੜਾ ਅਕਾਲ ਨੂੰ ਮੰਨਣ ਵਾਲਾ ਹੈ, ਉਹ ਤੇ 550 ਸਾਲ ਪਹਿਲਾਂ ਵੀ ਸੀ, ਉਦੋਂ ਤੇ ਬਾਦਲ ਕੇ ਜੰਮੇ ਵੀ ਨਹੀਂ ਸਨ, ਤੇ ਹੁਣ ਇਹ ਮਰ ਵੀ ਜਾਣਗੇ ਤੇ ਅਕਾਲ ਤੇ ਅਕਾਲੀ ਸ਼ਬਦ ਕਿਤੇ ਨਹੀਂ ਜਾਣਾ। ਹੁਣ ਭੁਲੇਖਾ ਜਿਹੜਾ ਅਕਾਲੀ ਸ਼ਬਦ ਦਾ, ਪੰਥ ਦਾ, ਸ਼ਹੀਦੀ ਦਾ ਜਾਂ ਸ਼ਹੀਦਾਂ ਦੀ ਗਾਥਾਵਾਂ ਦਾ, 100 ਸਾਲ ਪੁਰਾਣੀ ਪਾਰਟੀ ਦਾ ਗਲਬਾ ਪਾ ਕੇ ਕਹਿ ਰਹੇ ਆ, ਉਹ ਬਾਦਲ ਦਲੀਏ ਕਹਿ ਰਹੇ ਆ। ਹੁਣ ਇਹਨਾਂ ਬਾਦਲ ਦਲੀਆਂ ਨੂੰ ਪੁੱਛੋ, ਤੁਸੀਂ ਪੁੱਛੋ ਵੀ ਤੁਸੀਂ ਉਹ ਇੱਕ ਗੱਲ ਕਹਿੰਦੇ ਹੁੰਦੇ ਨੇ ਕਿ ਖਾਣ ਪੀਣ ਨੂੰ ਉਹ ਬਾਂਦਰੀਆਂ ਕਿ ਲੂੰਬੜੀਆਂ ਤੇ ਟੰਬੇ ਖਾਣ ਨੂੰ ਰਿੱਛ। ਹੁਣ ਇਹ ਲੂੰਬੜੀਆਂ ਬਾਂਦਰੀਆਂ ਕੱਲਾ ਰਿੱਛ ਹੀ ਕੁੱਟ ਰਹੀਆਂ ਨੇ, ਤੇ ਕੱਲਾ ਰਿੱਛ ਕੁੱਟਿਆਂ ਕੀ ਮਸਲਾ ਹੱਲ ਹੋ ਜੂ?
ਇਹਨਾਂ ਨੂੰ ਇਹ ਪੁੱਛੋ ਵੀ ਤੁਸੀਂ ਅਕਾਲ ਤਖਤ ਸਾਹਿਬ ਤੇ ਜਾਣ ਦੀ ਗੱਲ ਕਰਦੇ ਹੋ, ਕਿਹੜਾ ਅਕਾਲ ਤਖਤ ਜਿਹਦੀ ਅਗਵਾਈ ਵੱਡੇ ਬਾਦਲ ਦੀ ਵਿੱਚ ਤੁਸੀਂ ਅਕਾਲ ਤਖਤ ਨੂੰ ਠੁੱਡ ਮਾਰੇ, ਜਥੇਦਾਰ ਨੂੰ ਗਲੋਂ ਫੜ ਕੇ ਕੰਧ ਨਾਲ ਮਾਰਿਆ। ਉਦੋਂ ਬਾਅਦ ਜਦੋਂ ਬੀਬੀ ਜਗੀਰ ਕੌਰ ਬਣੀ,
ਕਿਹੜੇ ਜਥੇਦਾਰ ਨੂੰ ਮਾਰਿਆ ਜੀ?
ਮੇਰੇ ਖਿਆਲ ਪ੍ਰੋਫੈਸਰ ਮਨਜੀਤ ਸਿੰਘ ਸੀਗੇ, ਸ਼ਾਇਦ ਉਹੀ ਹੋਣਗੇ ਜਿੱਥੋਂ ਤੱਕ ਮੇਰਾ ਭੁੱਲਦਾ ਨਾ ਹੋਵਾਂ। ਔਰ ਸਿੰਘ ਸਾਹਿਬ ਰਣਜੀਤ ਸਿੰਘ ਨੂੰ ਜਲੀਲ ਕਰਕੇ ਲਾਹਿਆ ਗਿਆ। ਹੁਣ ਰਣਜੀਤ ਸਿੰਘ ਦੀ ਤਾਂ ਕੁਰਬਾਨੀ ਸੀ, ਉਹਨੇ ਕਿਤੇ ਨਾ ਕਿਤੇ ਵੱਡੀਆਂ ਗੱਲਾਂ ਕੀਤੀਆਂ, ਹੁਣ ਉਹਨੂੰ ਵੀ ਜਲੀਲ ਕਰਕੇ ਲਾਹਿਆ ਗਿਆ। ਫਿਰ ਬੀਬੀ ਜਗੀਰ ਕੌਰ ਪ੍ਰਧਾਨ ਬਣ ਕੇ ਤੇ ਕਹਿੰਦੀ ਮੈਂ ਵੱਡੀ ਹਾਂ, ਅਕਾਲ ਤਖਤ ਦਾ ਜਥੇਦਾਰ ਕੌਣ ਹੁੰਦਾ ਹੈ? ਗਿਆਨੀ ਪੂਰਨ ਸਿੰਘ ਨੂੰ ਜਲੀਲ ਕਿਹਨੇ ਕੀਤਾ ਸੀ? ਪੁੱਠੇ ਪੈਰੀਂ ਲਿਆਉਣ ਵਾਲੀ ਇਹੀ ਬੀਬੀ ਪ੍ਰਧਾਨ ਸੀਗੀ। ਉਸ ਵਕਤ ਵੀ ਇਹ ਜੁੰਡਲੀ ਨਾਲ ਸੀਗੀ। ਅਕਾਲੀਆਂ ਦੀਆਂ ਚਿੱਠੀਆਂ ਤੇ ਦਰਬਾਰ ਸਾਹਿਬ ਤੇ ਅਟੈਕ ਹੁੰਦਾ ਹੈ। ਅਕਾਲੀਆਂ ਦੀ ਮਿਹਰਬਾਨੀ ਨਾਲ 78 ਚ ਸਿੰਘ ਮਾਰੇ ਜਾਂਦੇ ਆ ਤੇ ਦੋਸ਼ੀਆਂ ਨੂੰ ਫੀਤੀਆਂ ਲੱਗਦੀਆਂ ਨੇ। ਡੇਰੇਵਾਦ ਨੂੰ ਪਿਓ ਅਕਾਲੀ ਦਲ ਨੇ ਬਣਾਇਆ, ਮਾਫੀ ਅਕਾਲੀ ਦਲ ਨੇ ਦਿੱਤੀ ਆ। ਇਹੀ ਅਕਾਲੀ ਦਲ ਹੈ। ਇਹ ਹੁਣ ਇਹ ਦੱਸਣ ਇਹ ਪੰਥਕ ਹੈ ਕਿ ਬਾਦਲ ਦਲ ਹੈ। ਫਿਰ ਇਹਨਾਂ ਨੇ ਇੱਥੇ ਬਸ ਨਹੀਂ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਕੀ ਇਹ ਨਾਲ ਸੀਗੇ ਕਿ ਵੱਖ ਸੀ ਉਦੋਂ? ਕੱਲਾ ਬਾਦਲ ਹੀ ਉਧਰ ਸੀ, ਇਹ ਕੀ ਵੱਖ ਚੱਲਦੇ ਸੀ ਉਦੋਂ? ਇਹ ਸਾਰੀ ਜੁੰਡਲੀ ਜਿਹੜੀ ਅੱਜ ਇਕੱਠੀ ਹੋ ਰਹੀ ਹੈ। ਫਿਰ 328 ਪਾਵਨ ਸਰੂਪ ਚੋਰੀ ਹੋਏ, ਇਹ 2015 ਤੋਂ ਲੈ ਕੇ 18 ਤੱਕ ਦੀ ਪੜਤਾਲ ਹੈ, ਜਿਹੜੀ 1996 ਤੋਂ ਲੈ ਕੇ 2024 ਤੱਕ ਉਹ ਤੇ ਪੈਂਡਿੰਗ ਪਈ ਹੈ। ਉਹ ਜਿੰਨੇ ਪ੍ਰਧਾਨ ਬਣੇ ਨੇ ਉਹਦੇ ਵਿੱਚ ਲੌਂਗੋਵਾਲ ਵੀ ਆਊ, ਬੀਬੀ ਵੀ ਆਉਣਗੇ, ਹੋਰ ਵੀ ਆਉਣਗੇ, ਬਡੂੰਗਰ ਸਾਹਿਬ ਵੀ ਆਉਣਗੇ, ਮੱਕੜ ਸਾਹਿਬ ਵੀ ਆਉਣਗੇ, ਭਾਵੇਂ ਮੜੀਆਂ ਤੇ ਚਲੇ ਗਏ, ਇਤਿਹਾਸ ਇੱਥੇ ਹੀ ਪਿਆ ਸਾਰਾ, ਉਹ ਤੇ ਲਿਖਿਆ ਜਾਣਾ ਹੈ। ਹੁਣ ਉਹਨੂੰ ਜਦੋਂ ਤੁਸੀਂ ਵਾਚੋਗੇ ਤੇ ਗੁਰੂ ਗ੍ਰੰਥ ਸਾਹਿਬ ਚੋਰੀ ਵੇਚਣ ਵਾਲੇ ਵੀ ਅਕਾਲੀ, ਵਿਰਾਸਤਾਂ ਢਾਉਣ ਵਾਲੇ ਵੀ ਅਕਾਲੀ, ਔਰ ਲੰਗਰਾਂ ਦੀ ਜੂਠ ਖਾਣ ਵਾਲੇ ਵੀ ਅਕਾਲੀ, ਗੁਰੂ ਘਰ ਦੀਆਂ ਜ਼ਮੀਨਾਂ ਵੇਚ ਕੇ ਖਾ ਜਾਣ ਵਾਲੇ ਵੀ ਅਕਾਲੀ, ਔਰ ਗੁਰੂ ਕੇ ਇਤਿਹਾਸ ਦੇ ਵਿੱਚ ਕਿਤਾਬਾਂ 'ਚ ਇੰਨਾ ਕੁ ਬੇੜਾ ਗਰਕ ਕਰ ਦਿੱਤਾ। ਬਲਦੇਵ ਸਿੰਘ ਸਿਰਸੇ ਨੇ ਕਿੰਨੇ ਖੁਲਾਸੇ ਕੀਤੇ ਆ, ਅੱਜ ਵੀ ਕਰ ਰਿਹਾ, ਉਹਦੀ ਕਿਤੇ ਸੁਣਵਾਈ ਨਹੀਂ ਹੋਈ, ਪਿਛਲੇ ਕਈ ਸਾਲਾਂ ਤੋਂ ਲੜ ਰਿਹਾ ਆ। ਕਿਸੇ ਦੀ ਜਾਨ ਲੈ ਲੈਣੀ ਵੱਖਰੀ ਗੱਲ ਹੈ, ਪਰ ਕਿਸੇ ਜਿਉਂਦੇ ਬੰਦੇ ਦੀ ਕਿਰਦਾਰ ਕੁਸ਼ੀ ਕਰ ਦੇਣੀ ਉਦੋਂ ਵੱਡੀ ਗੱਲ ਹੈ। ਇਹਨਾਂ ਨੇ ਗੁਰੂ ਸਾਹਿਬਾਂ ਦੀ ਕਿਰਦਾਰ ਕੁਸ਼ੀ ਕੀਤੀ ਆ ਇਤਿਹਾਸ ਦੇ ਵਿੱਚ, ਇਸੇ ਹੀ ਅਕਾਲੀਆਂ ਨੇ। ਹੁਣ ਅੱਜ ਇਹ ਜਿਹੜੇ ਇਕੱਠੇ ਹੋਣਗੇ, ਇਹਨਾਂ ਨੂੰ ਪੁੱਛਿਆ ਜਾਏ ਵੀ ਕਿਹੜੇ ਅਕਾਲ ਤਖਤ ਤੇ, ਕਿਹੜੇ ਜਥੇਦਾਰ ਕੋਲੇ ਤੇ ਕਿਹੜੀ ਗੁਨਾਹਾਂ ਦੀ ਪੰਡ ਲੈ ਕੇ ਚੱਲਿਓ ਜਿਹਦੀ ਮਾਫੀ ਮੰਗਣੀ ਹੈ, ਤੇ ਕਿਹੜਾ ਜੱਜ ਹੋਊ ਜਿਹੜਾ 420 ਕਤਲ ਕੇਸ ਦੀ ਮਾਫੀ ਦੇ ਦੂ, ਕ੍ਰਿਮੀਨਲ ਪੈਸੇ ਦੀ ਲੁੱਟ ਹੋਈ ਆ ਲੋਕਾਂ ਦੀਆਂ ਭਾਵਨਾਵਾਂ ਨਾਲ, 295 ਦੇ ਇਹਨਾਂ ਤੇ ਪਰਚੇ ਬੜੇ ਤਕੜੇ ਬਣਦੇ ਸਾਰਿਆਂ ਤੇ, ਕਿਉਂਕਿ ਸਾਰੇ ਹੀ ਬਾਦਲ ਦੇ ਨਾਲ ਸੀ।
ਤੁਹਾਨੂੰ ਲੱਗਦਾ ਸੁਖਬੀਰ ਸਿੰਘ ਬਾਦਲ ਜੇਕਰ ਇਹ ਵੱਖਰਾ ਧੜਾ ਬਣਦਾ ਤਾਂ ਸੁਖਬੀਰ ਸਿੰਘ ਬਾਦਲ ਇਹਨਾਂ ਤੇ ਕਰਵਾਉਣਗੇ ਪਰਚੇ?
ਨਾ ਤੇ ਬਾਦਲ ਨੇ ਇਹਨਾਂ ਤੇ ਕਰਾਉਣੇ, ਚੋਰ ਚੋਰ ਮਛੇਰੇ ਭਾਈ ਨੇ। ਪਹਿਲਾਂ ਵੀ ਕਈ ਵਾਰੀ ਟੁੱਟੇ ਆ ਤੇ ਕਈ ਵਾਰੀ ਇਕੱਠੇ ਹੋਏ ਆ। ਅੱਜ ਵੀ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਲਈ ਟੁੱਟੇ ਤੇ ਇਕੱਠੇ ਹੋਏ ਤੇ ਵਿਰੋਧੀ ਧਿਰ ਵੀ ਇਹਨਾਂ 'ਚੋਂ ਬਣ ਗਈ। ਵਿਰੋਧੀ ਧਿਰ ਤਾਂ ਉਹ ਸੀ ਜਿਹੜੀ ਉੱਥੇ ਡਾਂਗਾਂ ਖਾ ਰਹੀ ਸੀ ਇਹਨਾਂ ਦੀ ਟਾਸਕ ਫੋਰਸ ਕੋਲੋਂ, ਲੱਤਾਂ ਤੁੜਵਾਈਆਂ, ਹਸਪੀਟਲਾਂ 'ਚ ਗਏ, ਪਰਚੇ ਹੋਏ, 19 ਮਹੀਨੇ ਖੋਸੇ ਭਾਈ ਵਰਗਿਆਂ ਨੇ ਜੇਲ੍ਹ ਕੱਟੀ। ਉਹ ਵਿਰੋਧੀ ਧਿਰ ਸੀਗੀ। 4 ਸਾਲਾਂ ਤੋਂ ਅਸੀਂ ਬੈਠੇ ਹੋਏ ਆ, ਵਿਰੋਧੀ ਧਿਰ ਤਾਂ ਅਸੀਂ ਬਣਦੇ ਆ।
ਬੀਬੀ ਜਗੀਰ ਕੌਰ ਕਹਿੰਦੇ ਨੇ, ਕਹਿੰਦੇ ਅਸੀਂ ਅਕਾਲੀ ਦਲ ਨੂੰ ਪੰਥਕ ਬਣਾਉਣਾ, ਹੁਣ ਲੋਕ ਸਾਨੂੰ ਪੰਜਾਬ ਦੇ ਪੰਥਕ ਨਹੀਂ ਮੰਨਦੇ।
ਪੰਜ ਵਾਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਰਿਹਾ ਆ ਤੇ ਬੀਬੀ ਪੰਜ ਵਾਰ ਤੂੰ ਉਹਨਾਂ ਦੀ ਮੰਤਰੀ ਮੰਡਲ 'ਚ ਰਹੀ ਹੈ ਤੇ ਬੀਬੀ ਤੂੰ ਪ੍ਰਧਾਨ ਵੀ ਸ਼੍ਰੋਮਣੀ ਕਮੇਟੀ 'ਚ ਰਹੀ ਹੈ, ਉਦੋਂ ਤੇਰੇ ਕੋਲ ਪੰਥ ਕਿਉਂ ਨਹੀਂ ਬਣ ਗਿਆ? ਹੁਣ ਕਿਹੜਾ ਪੰਥ ਬਣਾਉਣ ਚੱਲੀ? ਇਹਦਾ ਜਵਾਬ ਤੁਹਾਨੂੰ ਦੇਣਾ ਹੋਊ ਔਰ ਅਸੀਂ ਵੀ ਬੜੀ ਬਰੀਕੀ ਨਾਲ ਛਾਨਣੀ ਲਾਈ ਹੋਈ ਆ, ਫਿਕਰ ਨਾ ਕਰੋ। ਵੇਹਨੇ 1 ਤਰੀਕ ਨੂੰ ਕਿਹੜੇ ਗੁਨਾਹਾਂ ਦੀ ਪੰਡ ਲੈ ਕੇ ਆਉਂਦੇ ਤੇ ਕਿਹੜੀ ਛੱਡਦੇ ਹੋ, ਕੌਣ ਮਾਫ ਕਰਦਾ ਤੇ ਕਿਹੜੀ ਸ਼ਰਤ ਤੇ ਮਾਫ ਕਰਦਾ ਆ। ਇਹ ਤੇ 100 ਹੱਥ ਰੱਸਾ ਸਿਰੇ ਤੇ ਗੰਢ ਇੱਕੋ ਗੱਲ ਕਰ ਦਈਏ। ਸਰਦਾਰ ਕਪੂਰ ਸਿੰਘ ਹੋਣਾਂ ਨੂੰ ਤੁਹਾਡੇ ਹੀ ਅਕਾਲੀਆਂ ਨੇ ਪੁੱਛਿਆ ਸੀ ਬਈ ਪੰਜਾਬ ਤੇ ਪੰਥ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ, ਤੇ ਕਪੂਰ ਸਿੰਘ ਨੇ ਕਿਹਾ ਸੀ ਪੈਸੇ ਮੈਂ ਦਿੰਦਾ, ਰੱਸੇ ਲਿਆ ਕੇ ਅਕਾਲੀਆਂ ਨੂੰ ਫਾਹਾ ਲਾ ਦਿਓ ਤਾਂ ਕਿ ਪੰਥ ਬਚ ਜਾਏ, ਪੰਜਾਬ ਬਚ ਜਾਏ, ਤੇ ਜੇ ਅਕਾਲੀ ਇਹ ਰਹਿ ਗਏ ਤੇ ਫਿਰ ਪੰਜਾਬ ਤੇ ਪੰਥ ਨੂੰ ਫਾਹੇ ਲੱਗਣ ਤੋਂ ਕੋਈ ਬਚਾ ਨਹੀਂ ਸਕਦਾ।
ਵਡਾਲਾ ਸਾਹਿਬ, ਜਲੰਧਰ ਦੇ ਵਿੱਚ ਉਮੀਦਵਾਰ ਉਤਾਰਿਆ ਸੀ ਅਕਾਲੀ ਦਲ ਨੇ, ਸੁਖਬੀਰ ਸਿੰਘ ਬਾਦਲ ਹੋਣਾਂ ਨੇ ਹੱਥ ਖਿੱਚ ਲਿਆ ਪਿੱਛੇ, ਤਾਂ ਹੁਣ ਉਹ ਕਹਿੰਦੇ ਨੇ ਸਾਨੂੰ ਭਾਈ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਸਪੋਰਟ ਕਰਦੇ ਨੇ ਜਲੰਧਰ ਦੇ ਵਿੱਚੋਂ।
ਇਹ ਇਹਨਾਂ ਦੇ ਮਸਲੇ ਨੇ ਜੀ ਵੀ ਜਿਹੜਾ ਅਕਾਲੀ ਦਲ ਬਾਦਲ ਦਾ ਉਮੀਦਵਾਰ ਉਤਾਰਿਆ ਹੋਇਆ, ਇਹ ਵੀ ਸਿੱਧਾ ਤਾਂ ਜਿਤਾਇਆ ਨਹੀਂ ਜਾਣਾ, ਖੜਾ ਇਹ ਕਰਨਗੇ, ਹੱਥ ਪਿੱਛੇ ਖਿੱਚਣਗੇ, ਸਪੋਰਟ ਦੂਜੇ ਬੰਨਿਓਂ ਲੈਣਗੇ। ਇਹ ਵਾਇਆ ਉਧਰੋਂ ਜਿੱਤਣ ਦੀ ਤਿਆਰੀ ਆ, ਤੇ ਜੇ ਉਮੀਦਵਾਰ ਉਹਨਾਂ ਜਿਤਾਉਣਾ ਤੇ ਫਿਰ ਉਮੀਦਵਾਰ ਵੀ ਉਹ ਦੇ ਦੇਣ, ਕੀ ਫਰਕ ਪੈਂਦਾ? ਇਹਨਾਂ ਦੇ ਉਮੀਦਵਾਰ ਨੂੰ ਹੀ ਕਿਉਂ ਜਿਤਾਉਣਾ?
ਕੀ ਲੱਗਦਾ ਪੰਜਾਬ ਦੇ ਲੋਕ ਜਿਹੜਾ ਫਿਰ ਨਵਾਂ ਧੜਾ ਖੜਾ ਹੋਣ ਨੂੰ ਬੈਠਾ ਜਾਂ ਫਿਰ ਉਹੀ ਅਕਾਲੀ ਦਲ ਜਿਹੜਾ ਸਟੈਂਡ ਹੋ ਸਕਦਾ ਪੰਜਾਬ ਦੇ ਵਿੱਚ ਲੱਗਦਾ, ਜਿਹਦੇ ਚੰਦੂ ਮਾਜਰਾ ਸਾਹਿਬ ਨੇ, ਬੀਬੀ ਜਗੀਰ ਕੌਰ ਨੇ, ਅੱਜ ਕੱਲ੍ਹ ਚਰਨਜੀਤ ਸਿੰਘ ਬਰਾੜ ਵੀ ਨੇ?
ਇਹ ਨਵੇਂ ਧੜੇ ਨੂੰ ਰੋਕਣ ਲਈ ਡਰਾਮੇ ਨੇ, ਪਰ ਜਦੋਂ ਨਵੀਂ ਗੱਡੀ ਲੈਣੀ ਹੋਵੇ ਤੇ ਬੰਦਾ ਜਹਾਜ਼ਗੜ੍ਹ ਨਹੀਂ ਜਾਂਦਾ ਪੁਰਾਣਾ ਸਮਾਨ ਖਰੀਦ ਕੇ ਗੱਡੀ ਨਵੀਂ ਤਿਆਰ ਕਰਾਉਣ ਨਾ, ਉਹ ਕਿਸੇ ਚੰਗੀ ਏਜੰਸੀ 'ਚ ਜਾਂਦਾ ਹੈ ਤੇ ਨਵੀਂ ਗੱਡੀ ਖਰੀਦਦਾ ਹੈ, ਨਵੀਂ ਚੀਜ਼ ਲੈਂਦਾ ਹੈ, ਮੋਬਾਈਲ ਵੀ ਨਵਾਂ ਲੈਂਦਾ ਤੇ ਸਿੰਘ ਘੋੜਾ ਵੀ ਨਵਾਂ ਰੱਖਦੇ ਸੀ, ਸ਼ਸਤਰ ਵੀ ਨਵਾਂ ਰੱਖਦੇ ਸੀ। ਇਸ ਲਈ ਇਹ ਜਹਾਜ਼ਗੜ੍ਹ ਦਾ ਪੁਰਾਣਾ ਸਮਾਨ ਟੁੱਟਾ ਫੁੱਟਾ ਫਟਿਆ, ਇਹਨੂੰ ਕਿੰਨੀ ਕੁ ਵਾਰੀ ਰਿਪੇਅਰ ਕਰ ਕਰਕੇ ਗੱਡੀ ਚਲਾਓਗੇ? ਜੇ ਹੁਣ ਵੀ ਲਾ ਲਿਆ ਤੇ ਹੁਣ ਪੰਥ ਦੀ ਗੱਡੀ ਇਹੋ ਜਿਹੀ ਖੱਡ 'ਚ ਡਿੱਗੂ, ਇਹ ਮੁੜ ਕੇ ਨਿਕਲ ਨਹੀਂ ਪਾਊਗੀ।
ਵਡਾਲਾ ਸਾਹਿਬ, ਅਕਾਲੀ ਦਲ ਨੂੰ ਵਾਕਈ ਪੰਜਾਬ ਚੋਂ ਬਚਾਉਣ ਦੀ ਲੋੜ ਹੈਗੀ ਆ ਕਿ ਅਕਾਲੀ ਦਲ ਜਿਹੜਾ ਉਹ ਕਾਫੀ ਸਮੇਂ ਤੋਂ ਜੁੜਿਆ ਆ ਰਿਹਾ, ਲੋਕ ਇਸ ਨੂੰ ਵੋਟਾਂ ਵੀ ਪਾਉਂਦੇ ਸੀ, ਲੋਕ ਪੰਥਕ ਤੌਰ ਤੇ ਵੀ ਅਕਾਲੀ ਦਲ ਨੂੰ ਮੰਨਦੇ ਸੀ?
ਅਕਾਲੀ ਦਲ ਜਿਹੜਾ ਨਾ ਉਹ ਕੱਲਾ ਪੰਜਾਬ ਵਿੱਚ ਹੀ ਨਹੀਂ ਆ, ਅਕਾਲ ਨੂੰ ਮੰਨਣ ਵਾਲੇ ਲੋਕ ਪੂਰੀ ਦੁਨੀਆ 'ਚ ਬੈਠੇ ਹੋਏ ਆ। ਮੈਂ ਫਿਰ ਬੇਨਤੀ ਕਰਦੇ ਆ, ਇਹ ਬਾਦਲ ਦਲ ਦੀ ਗੱਲ ਕਰੋ। ਇਹ ਬਾਦਲ ਦਲ ਆਪਣੀ ਹੋਂਦ ਬਚਾਉਣ ਲਈ ਖੇਡ ਖੇਡ ਰਿਹਾ, ਸ਼ਤਰੰਜ ਹੈ, ਭੁਲੇਖਾ ਪਾਓ। ਵਾਇਆ ਪੰਥ, ਵਾਇਆ ਅਕਾਲੀ, ਪਰ ਜਿਤਾਉਣਾ ਬਾਦਲ ਦਲ ਹੈ। ਜਿਵੇਂ ਹੁਣ ਇਹਨਾਂ ਦੀ ਬਿਲਕੁਲ ਹਾਸ਼ੀਏ ਤੇ ਆ ਗਏ ਸੀ ਬਾਦਲ ਦਲੀਏ, ਇਹਨਾਂ ਨੂੰ ਹਾਸ਼ੀਏ ਤੇ ਲਿਆਉਣ ਵਾਲਾ ਗੁਰੂ ਗ੍ਰੰਥ ਸਾਹਿਬ ਹੈ, ਕਿਉਂਕਿ ਇਹਨਾਂ ਨੇ ਮਹਾਰਾਜ ਜੀ ਦੀ ਬੇਅਦਬੀ ਕਰਾਈ। ਤੇ ਕਿਹੜੇ ਮੂੰਹ ਨਾਲੇ ਅੱਜ ਅਕਾਲ ਤਖਤ ਤੇ ਜਾਣਗੇ? ਇਹੀ ਸੁਖਬੀਰ ਬਾਦਲ ਤੇ ਇਹੀ ਬੀਬੀ, ਇਹੀ ਭੂੰਦੜ, ਇਹੀ ਢੀਂਡਸੇ, ਇਹੀ ਚੰਦੂ ਮਾਜਰੇ ਪਿਤਾ ਕਹਿਣ ਵਾਲੇ, ਜਿਹੜੇ ਸੌਦੇ ਸਾਧ ਨੂੰ ਬਾਪੂ ਜੀ ਕਹਿੰਦੇ, ਪੰਥਕ ਹੋ ਸਕਦੇ ਕਦੇ? ਇਹ ਪੰਥ ਬਚਾਉਣਗੇ? ਜਿਹੜੇ ਪੁਸ਼ਾਕਾਂ ਦੇ ਕੇ ਤੇ ਕਹਿੰਦੇ ਸੀ ਮਾਫੀਨਾਮੇ ਵਾਲੇ ਬੜੇ ਸੋਹਣੇ ਫੈਸਲੇ ਹੋਏ, ਇਹ ਪੰਥਕ ਲੋਕ ਨੇ? ਇਹ ਕਰਨਗੇ ਹੁਣ ਉੱਥੇ ਜਾ ਕੇ ਪੰਥ ਦੀ ਗੱਲ? ਇਹਨਾਂ ਲੋਕਾਂ ਨੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਕਰਮਚਾਰੀ ਬਣਾ ਕੇ ਇਹ ਤੇ ਚੰਡੀਗੜ੍ਹ ਬੁਲਾਉਂਦੇ ਸੀ ਵੀ ਹਾਜ਼ਰ ਹੋ। ਅੱਜ ਚੰਡੀਗੜ੍ਹ ਅਕਾਲ ਤਖਤ ਤੇ ਕਿਵੇਂ ਆ ਸਕਦਾ? ਇਹਦਾ ਮਤਲਬ ਡਰਾਮਾ ਹੈ। ਹੁਣ ਉਹ ਡਰਾਮਾ ਖੇਡਿਆ ਜਾ ਰਿਹਾ ਆ ਕਿ ਵਾਇਆ ਪੰਥ, ਵਾਇਆ ਅਕਾਲੀ, ਵਾਇਆ ਅਕਾਲ ਤਖਤ, ਪਰ ਬਾਦਲ ਨੂੰ ਪਿੱਛੇ ਕਰਕੇ ਅੱਜ ਜਿੱਤੋ, ਉਦੋਂ ਬਾਅਦ ਮਾਫੀ ਵੀ ਇਹੀ ਦਵਾ ਦੇਣੀ ਹੈ ਤੈਨੂੰ, ਫਿਕਰ ਨਾ ਕਰ। ਅੱਜ ਵੀ, ਉਦੋਂ ਵੀ, ਅੱਜ ਪਰਾਂ ਕਰਨ ਦੀ ਮਾਫੀ ਹੈ, ਭਲਕੇ ਹਾਰ ਪਾ ਕੇ ਲਿਆਉਣ ਦੀ ਮਾਫੀ ਹੋਊਗੀ। ਤੇ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਨਵੀਂ ਪਨੀਰੀ ਉੱਠ ਕੇ ਸ਼ੇਰੇ ਪੰਜਾਬ ਬਣਨ ਦੀ, ਅਕਾਲੀ ਫੂਲਾ ਸਿੰਘ ਬਣਨ ਦੀ ਕੋਸ਼ਿਸ਼ ਨਾ ਕਰੇ। ਪਰ ਤੁਸੀਂ 100 ਯਤਨ ਕਰ ਲਓ, ਹੁਣ ਤਾਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਕੀਤੀ ਹੋਈ ਬੇਅਦਬੀ ਤੇ ਚੋਰੀ ਵੇਚੇ ਸਰੂਪ ਤੇ ਨੌਜਵਾਨਾਂ ਨੂੰ ਮਾਰੀਆਂ ਹੋਈਆਂ ਗੋਲੀਆਂ ਤੇ ਤੁਹਾਡਾ ਹੀ ਜਰਨੈਲ ਜਿਹੜਾ ਹਾਸ਼ੀਏ ਤੇ ਪਹਿਲਾਂ ਸਿਖਰ ਤੇ ਚਲਿਆ ਗਿਆ, ਜਿਹਨੂੰ ਸੇਖੋਂ ਬਲਵਿੰਦਰ ਸਿੰਘ ਡੀਐਸਪੀ ਵਰਗਿਆਂ ਨੇ ਨੰਗਾ ਕੀਤਾ, ਡਰੱਗ, ਸਭ ਤੋਂ ਵੱਡਾ ਨਸ਼ੇ ਦਾ ਤਸਕਰ ਕੌਣ ਸੀ? ਇਹ ਦੱਸ ਦਿਓ ਅਕਾਲ ਤਖਤ ਸਾਹਿਬ ਤੇ ਆ ਕੇ, ਲੱਗ ਜੂਗਾ ਤੁਹਾਡੇ ਪੰਥਕ ਹੋਣ ਦਾ ਪਤਾ।
ਵਡਾਲਾ ਸਾਹਿਬ, ਬਾਗੀ ਧੜਾ ਕਹਿ ਰਿਹਾ ਕਿ ਅਸੀਂ ਜਿੰਨੀਆਂ ਵੀ ਪੰਥਕ ਧਿਰਾਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਤੁਹਾਡੇ ਤੱਕ ਵੀ ਅਪਰੋਚ ਕੀਤੀ ਗਈ ਹੈ, ਤੁਹਾਨੂੰ ਵੀ ਸੁਨੇਹਾ ਆਇਆ ਵੀ ਭਾਈ ਸਾਡੇ ਨਾਲ ਆ ਜਾਓ।
ਪੰਥਕ ਧਿਰਾਂ ਕਿਵੇਂ ਨਾਲ ਚੱਲ ਸਕਦੀਆਂ ਨੇ? ਇਹ ਪੰਥਕ ਹੈ ਹੀ ਨਹੀਂ। ਪੰਥਕ ਹੋਣਗੇ ਤੇ ਪੰਥਕ ਧਿਰਾਂ ਨੂੰ ਲੈ ਕੇ ਤੁਰਨਗੇ ਨਾ। ਇਸ ਲਈ ਇਹ ਤਾਂ ਮੈਂ ਫਿਰ ਉੱਥੇ ਹੀ ਆ ਜਾਣਾ ਆ ਕਿ ਇਹ ਬਾਦਲ ਦਲੀਆਂ ਦੀ ਜਿਹੜੀ ਜੁੰਡਲੀ ਆ, ਇਹਨਾਂ ਦੇ ਨਾਲ ਕਿਸੇ ਨੇ ਨਹੀਂ ਤੁਰਨਾ। ਜਿਹੜੇ ਪੰਥਕ ਨੇ ਉਹ ਪੰਥ ਦੇ ਰਾਹ ਤੇ ਸੀ, ਹੈ ਤੇ ਮਰਦੇ ਦਮ ਤੱਕ ਰਹਿਣੇ ਨੇ। ਉਹਨਾਂ ਨੇ ਹਾ ਦਾ ਨਾਰਾ ਮਾਰਿਆ ਸੀ, ਅੱਜ ਵੀ ਮਾਰ ਰਿਹਾ।
ਭਾਈ ਸਾਹਿਬ, ਲਾਸਟ ਸਵਾਲ ਆ, ਜਿਹੜਾ ਤੁਸੀਂ ਜਥੇਬੰਦੀ ਕੀਤੀ ਹੈ ਸ਼ੇਰੇ ਪੰਜਾਬ ਦਲ, ਉਹਦੇ ਵਿੱਚ ਭਾਈ ਅੰਮ੍ਰਿਤਪਾਲ ਜਾਂ ਫਿਰ ਸਰਬਜੀਤ ਸਿੰਘ ਖਾਲਸਾ ਦੀ ਸ਼ਮੂਲੀਅਤ ਹੋ ਸਕਦੀ ਆ? ਉਹ ਇਸ ਜਥੇਬੰਦੀ ਦੇ ਨਾਲ, ਇੱਕ ਸਿਆਸੀ ਪਾਰਟੀ ਦੇ ਨਾਲ ਜੁੜ ਸਕਦੇ ਆ? ਤੁਸੀਂ ਉਹਨਾਂ ਨੂੰ ਜੋੜਨ ਦੀ ਕੋਸ਼ਿਸ਼ ਕਰੋਗੇ?
ਮੇਰਾ ਇਹ ਤੁਹਾਨੂੰ ਮੈਂ ਬੇਨਤੀ ਕਰਦਾ, ਕਾਫੀ ਮੈਂ ਕੱਲ ਵੀ ਜਦੋਂ ਉੱਥੇ ਪ੍ਰੈਸ ਕਾਨਫਰੰਸ ਕਰਕੇ ਆਇਆ ਆ ਚੰਡੀਗੜ੍ਹ, ਹੋਰ ਵੀ ਹਰ ਪੱਤਰਕਾਰ ਵੀਰ ਨੇ ਇਹ ਤੁਹਾਡੇ ਵਾਲਾ ਸਵਾਲ ਰੱਖਿਆ ਤੇ ਮੈਨੂੰ ਇੰਜ ਲੱਗਦਾ ਆ ਕਿ ਉਹ ਇਹ ਸੋਚਦੇ ਨੇ ਕਿ ਮੈਂ ਸਿੱਖੀ ਸਰੂਪ ਚ ਹਾਂ, ਮੈਂ ਨਿਰੋਲ ਪੰਥਕ ਬੰਦਾ ਹਾਂ। ਤੇ ਹੋ ਸਕਦਾ ਵੀ ਭਾਈ ਸਾਹਿਬ ਜੀ ਅੱਗੇ ਆ ਗਏ ਤੇ ਇਹ ਆਪਣਿਆਂ ਨੂੰ ਤਰਜੀਹ ਦੇਣਗੇ, ਇਸ ਲਈ ਗੱਲ ਉੱਥੋਂ ਸ਼ੁਰੂ ਕੀਤੀ ਜਾਏ।
ਭਾਈ ਵਡਾਲਾ ਸਾਹਿਬ, ਸੰਗਰੂਰ ਦੇ ਵਿੱਚ ਲੋਕਾਂ ਨੇ, ਸਾਰੇ ਧਰਮਾਂ ਨੇ ਵੋਟਾਂ ਪਾਤੀਆਂ, ਵੱਡੀ ਲੀਡ ਨਾਲ ਜਿੱਤੇ ਨੇ।
ਇਸ ਲਈ ਇਸ ਭੁਲੇਖੇ ਚੋਂ ਨਿਕਲ ਜਿਓ। ਉੱਥੇ ਪੰਜਾਬ, ਪੰਜਾਬੀ, ਪੰਜਾਬੀਅਤ, ਮਨੁੱਖੀ ਅਧਿਕਾਰ, ਸੰਵਿਧਾਨ, ਕਾਨੂੰਨ, ਪੰਜਾਬ ਦੀ ਖੁਦ ਮੁਖਤਿਆਰੀ ਲਈ, 90% ਨੌਕਰੀਆਂ ਲਈ, ਪਾਣੀਆਂ ਲਈ, ਪੰਜਾਬੀ ਦੇ ਇਲਾਕਿਆਂ ਲਈ, ਪੰਜਾਬੀ ਲਈ ਜਿਹੜੇ ਜਿਹੜੇ ਲੋਕ ਹੋਣਗੇ, ਉਹ ਕੋਈ ਵੀ ਹੋ ਸਕਦਾ ਹੈ। ਉਹ ਦਿੱਲੀ ਦੀ ਬੋਲੀ ਨਾ ਬੋਲੇ ਵੀ ਐਮਪੀ ਬਣਨ ਤੋਂ ਪਹਿਲਾਂ ਮੈਂ ਹੋਰ ਹਾਂ ਤੇ ਬਣਨ ਤੋਂ ਬਾਅਦ ਮੈਂ ਦਿੱਲੀ ਦਾ ਏਜੰਡਾ ਰੱਖੂੰ। ਨਹੀਂ, ਜਿਹੜਾ ਪੰਜਾਬ ਦੇ ਏਜੰਡੇ, ਪੈਮਾਨੇ, ਨਿਸ਼ਾਨੇ ਤੇ ਕੰਮ ਕਰੂ, ਬਕਾਇਦਾ ਸਾਡੇ ਐਗਰੀਮੈਂਟ ਹੋਣਗੇ। ਅਸੀਂ ਹਰੇਕ ਨੂੰ ਨਾਲ ਲੈ ਕੇ ਚੱਲਾਂਗੇ ਤੇ ਹਰੇਕ ਦੇ ਨਾਲ ਚੱਲਾਂਗੇ।
ਸਪਸ਼ਟ ਕਰ ਦਿਓ ਸਰਬਜੀਤ ਸਿੰਘ ਖਾਲਸਾ ਕਿ ਭਾਈ ਅੰਮ੍ਰਿਤਪਾਲ ਨੂੰ ਲਿਆ ਜਾ ਸਕਦਾ, ਤੁਸੀਂ ਉਹਨਾਂ ਤੱਕ ਅਪਰੋਚ ਕਰ ਸਕਦੇ ਹੋ?
ਜੇ ਅਜੇ ਵੀ ਤੁਹਾਡੀ ਸਪਸ਼ਟਤਾ ਨਹੀਂ ਹੋਈ ਤੇ ਫਿਰ ਤਾਂ ਗੱਲ ਹੀ ਨਹੀਂ ਕਿਸੇ ਅੱਗੇ ਆਪਾਂ ਕਹਿ ਸਕਦੇ ਵੀ ਜਦੋਂ ਅਸੀਂ ਵਾਰ-ਵਾਰ ਕਹਿ ਰਹੇ ਹਾਂ ਵੀ ਮਹਾਰਾਜ ਜੀ ਨੇ ਉੱਥੇ ਕਹਿ ਤਾ ਨਾ, "ਰਹਿਣੀ ਰਹੇ ਸੋਈ ਸਿੱਖ ਮੇਰਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ।" ਇੱਥੇ ਪੈਮਾਨੇ ਨੇ। ਇੱਥੇ ਨਹੀਂ ਇੱਕ ਕਿਰਪਾਨ ਪਾ ਕੇ ਝੂਠ ਬੋਲੇ ਤੇ ਦੂਜਾ ਬਿਨਾਂ ਕਿਰਪਾਨ ਪਾਏ ਸੱਚੇ ਹੋਣ ਦਾ ਦਾਅਵਾ ਕਰੇ, ਇੱਥੇ ਤਾਂ ਉਹ ਵੇਖਿਆ ਜਾਊ।
ਭਾਈ ਸਾਹਿਬ, ਇੱਕ ਹੋਰ ਸਵਾਲ ਮੇਰੇ ਜ਼ਿਹਨ 'ਚ ਆ ਗਿਆ। ਜੇਕਰ ਇਹ ਬਾਗੀ ਧੜਾ ਪੰਜਾਬ ਦੇ ਵਿੱਚ ਮਜ਼ਬੂਤ ਹੁੰਦਾ ਆ, ਤੁਹਾਨੂੰ ਲੱਗਦਾ ਹੈ 328 ਪਾਵਨ ਸਰੂਪਾਂ ਦਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਇਹ ਲੋਕ ਇਨਸਾਫ ਦਿਵਾਉਣਗੇ? ਕਿਉਂਕਿ ਖਾਸ ਕਰਕੇ ਅਟੈਕ ਇੱਕ ਸਿਆਸੀ ਪਾਰਟੀ ਤੇ ਲੱਗ ਰਿਹਾ।
ਇਹ ਇਹਨਾਂ ਤੋਂ ਇਨਸਾਫ ਦੀ ਆਸ ਤੁਸੀਂ ਨਹੀਂ ਕਰ ਸਕਦੇ। ਇਨਸਾਫ ਦੀ ਆਸ ਹੁੰਦੀ, 1984, 78 ਚ ਵੀ ਬੇਅਦਬੀ ਹੋਈ, 84 ਚ ਮਸਕੀਨ ਸਾਹਿਬ ਵਰਗਿਆਂ ਨੇ ਕਿਹਾ ਵੀ 70 ਬੀੜਾਂ ਮਹਾਰਾਜ ਜੀ ਦੀਆਂ ਮੈਂ ਖੁਦ ਅੱਖਾਂ ਨਾਲ ਵੇਖੀਆਂ, ਅੱਧੀਆਂ ਲੂਸੀਆਂ ਹੋਈਆਂ। ਮੈਂ ਰੋਂਦੇ ਦਿਲ ਨਾਲ ਕਹਿ ਰਿਹਾ ਹਾਂ। ਔਰ ਉਦੋਂ ਬਾਅਦ ਕਿੰਨੇ ਮਹਾਰਾਜ ਜੀ ਦੇ ਸਰੂਪਾਂ ਦਾ ਨਿਰਾਦਰ ਹੋਇਆ, ਜਿਨ੍ਹਾਂ ਨੂੰ ਲੈ ਕੇ ਸ਼ਾਇਦ ਸੁਪਰੀਮ ਕੋਰਟ ਨੇ ਕਾਨੂੰਨ ਵੀ ਦਿੱਤੇ, 295 ਧਾਰਾਵਾਂ ਦਿੱਤੀਆਂ ਅਦਬ ਲਈ, ਪਰ ਕਿਤੇ ਨਾ ਕਿਤੇ ਚਾਹੇ ਉਹ ਕਾਂਗਰਸ ਸੀ, ਚਾਹੇ ਬੀਜੇਪੀ ਅਕਾਲੀ ਸੀ ਤੇ ਚਾਹੇ ਆਪ ਵਾਲੇ ਸਨ, ਇਸ ਵਿਸ਼ੇ ਤੇ ਸਾਰੀਆਂ ਸਿਆਸੀ ਪਾਰਟੀਆਂ ਔਰ ਇਹਨਾਂ ਦੇ ਆਗੂ ਫੇਲ ਹੋਏ ਆ। ਹੁਣ ਤੱਕ ਇਹਨਾਂ ਤੋਂ ਇਹ ਫੈਸਲੇ ਨਹੀਂ ਕੀਤੇ ਗਏ। ਪੋਥੀ ਫੜ ਕੇ ਸਹੁੰ ਖਾ ਗਿਆ ਸੀ ਕੈਪਟਨ, ਨਹੀਂ ਕੱਖ ਕਰ ਸਕਿਆ। ਝੋਲੀਆਂ ਅੱਡੀਆਂ ਸੀ ਸਿੱਧੂ ਵਰਗਿਆਂ ਨੇ ਵੀ ਤੁਸੀਂ ਉਹ ਖੈਰ ਪਾ ਦਿਓ, ਮੁੱਖ ਮੰਤਰੀ ਹੋ, ਨਹੀਂ ਕਰ ਪਾਇਆ। ਔਰ ਡਿਪਟੀ ਸੀਐਮ ਬਣੇ ਸਨ ਸੁੱਖੀ ਰੰਧਾਵੇ ਵਰਗੇ, 328 ਸਰੂਪ ਦਾ ਪਰਚਾ ਧਾਰੋਵਾਲੀ ਵੀ ਕਰ ਸਕਦਾ ਸੀ, ਹਰਪਾਲ ਸਿੰਘ ਮੌਕੇ ਦੇ ਅਫਸਰ ਸਨ, ਨਹੀਂ ਕਰ ਸਕੇ। ਲਾਅ ਐਂਡ ਆਰਡਰ ਮੁਤਾਬਕ ਵੀ ਨਹੀਂ ਕਰ ਸਕੇ। ਤੇ ਫਿਰ ਕੀ ਕਹਿ ਸਕਦੇ ਹੋ ਕਿ ਸਾਨੂੰ ਇਨਸਾਫ ਮਿਲ ਸਕੂ? ਇਸ ਲਈ ਸਰਕਾਰੀ ਖਾਲਸਾ ਤੋਂ ਬਿਨਾਂ ਇਨਸਾਫ ਦੀ ਮੰਗ ਇਹਨਾਂ ਤੋਂ ਕਰਨੀ ਤੇ ਇਹਨਾਂ ਤੋਂ ਰੱਖਣੀ, ਮੈਨੂੰ ਕਿਤੇ ਵੀ ਉਹ ਲੱਗਦਾ ਨਹੀਂ ਵੀ ਇਹ ਕਰ ਪਾਉਣਗੇ।
ਸੋ ਧੰਨਵਾਦ, ਇਹ ਸਨ ਭਾਈ ਬਲਦੇਵ ਸਿੰਘ ਵਡਾਲਾ, ਜਿਨ੍ਹਾਂ ਦੇ ਵੱਲੋਂ ਬੀਤੇ ਕੱਲ ਆਪਣੀ ਇੱਕ ਨਵੀਂ ਸਿਆਸੀ ਜਥੇਬੰਦੀ ਦਾ ਜਿਹੜਾ ਉਹ ਗਠਨ ਕੀਤਾ ਗਿਆ, ਜਿਨ੍ਹਾਂ ਦਾ ਕਹਿਣਾ ਕਿ ਹੁਣ ਇਹ ਜਿਹੜੀ